ਸਤਿ ਸ਼੍ਰੀ ਅਕਾਲ ਜੀ ਡੀਪੀਸੀ ਪੰਜਾਬੀ ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ ਤਨਦਾਦੀ ਇਹ ਕਿ ਜਦੋਂ ਕਿਤੇ ਕਿਸੇ ਗਰੀਬ ਨੂੰ ਕੁਦਰਤੀ ਮਾਰ ਪੈਂਦੀ ਹੈ ਤਾਂ ਫਿਰ ਉਹਦੇ ਲਈ ਕੁਦਰਤੀ ਤੌਰ ਤੇ ਕੁਦਰਤ ਦੇ ਬਣਾਏ ਹੋਏ ਬੰਦੇ ਵੀ ਪਹੁੰਚ ਜਾਂਦੇ ਨੇ ਉਹਨਾਂ ਦੀ ਹਰਫ ਕਰਨ ਦੇ ਲਈ ਇਸੇ ਤਰ੍ਹਾਂ ਤੁਹਾਨੂੰ ਦੱਈਏ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਬਰਸਾਤਾਂ ਹੋਣ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਆ ਆਪਣੇ ਘਰਾਂ ਦਾ ਨੁਕਸਾਨ ਚੱਲਣਾ ਪਿਆ ਜਿੱਥੇ ਕਿ ਤੁਹਾਨੂੰ ਦੱਈਏ ਕਿ ਹੜ੍ਹਾਂ ਨੇ ਵੀ ਬਹੁਤ ਵੱਡੀ ਮਾਰ ਮਾਰੀ ਉਥੇ ਹੀ ਬਹੁਤ ਸਾਰੇ ਥਾਵਾਂ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਬਰਸਾਤਾ ਨੇ ਵੀ ਬਹੁਤ ਸਾਰੇ ਲੋਕਾਂ ਦੇ ਘਰਾਂ ਦਾ ਨੁਕਸਾਨ ਕੀਤਾ ਸੀ ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਨਦੀਕ ਪਿੰਡ ਕੋਟ ਕਰਮਚੰਦ 'ਚ ਪਿਛਲੇ ਸਮੇਂ ਹੋਈਆਂ ਭਾਰੀ ਬਰਸਾਤਾ ਦੌਰਾਨ ਇੱਕ ਬਜ਼ੁਰਗ ਜੋੜੇ ਦਾ ਘਰ ਢਹਿ ਢੇਰੀ ਹੋ ਗਿਆ ਸੀ ਕੁਦਰਤ ਕੇ ਸਭ ਬੰਦੇ ਸੇਵਾ ਸੁਸਾਇਟੀ ਅਤੇ ਸਮਾਜ ਸੇਵੀਆਂ ਵੱਲੋਂ ਉਕਤ ਬਜ਼ੁਰਗ ਜੋੜੇ ਦੇ ਘਰ ਨੂੰ ਬਣਾਉਣ ਦੀ ਅੱਜ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ ਧੰਦਾ ਦੇ ਕਿ ਅਰਦਾਸ ਕਰਨ ਤੋਂ ਬਾਅਦ ਨੀਹਾਂ ਦੀ ਚਨਾਈ ਸ਼ੁਰੂ ਕੀਤੀ ਗਈ ਬਜ਼ੁਰਗ ਜੋੜੇ ਨੇ ਸਮਾਜ ਸੇਵੀ ਅਤੇ ਕੁਦਰਤ ਕੇ ਸਭ ਬੰਦੇ ਸੇਵਾ ਸੁਸਾਇਟੀ ਦਾ ਧੰਨਵਾਦ ਕੀਤਾ ਧੰਦਾ ਦੀਏ ਕਿ ਇਸੇ ਤਰ੍ਹਾਂ ਹੀ ਬਹੁਤ ਸਾਰੇ ਥਾਵਾਂ ਦੇ ਉੱਤੇ ਬਹੁਤ ਸਾਰੀਆਂ ਸੇਵਾ ਸੁਸਾਇਟੀਆਂ ਜਿਹੜੀਆਂ ਨੇ ਉਹ ਗਰੀਬਾਂ ਦੀ ਬਾਹ ਫੜ ਕੇ ਅੱਗੇ ਆਈਆਂ ਉੱਥੇ ਹੀ ਕੁਦਰਤ ਕੇ ਸਭ ਬੰਦੇ ਸੇਵਾ ਸੁਸਾਇਟੀ ਨੇ ਵੀ ਇਸ ਪਰਿਵਾਰ ਦੀ ਬਾਹ ਫੜੀ ਤੇ ਇਹਨਾਂ ਦਾ ਘਰ ਬਣਵਾਉਣ ਦੇ ਲਈ ਅੱਗੇ ਵਧੇ ਤਸਵੀਰਾਂ ਦੇ ਦੇ ਪਈ ਤੇ ਆਪਣੀ ਸਕਰੀਨ ਦੇ ਉੱਤੇ ਮਤਾ ਕੀ ਨਵੰਦਾ ਮਨਜੀਤ ਕੌਰ ਮਤਾ ਕੀ ਕਦਮ ਕਾਂਟਾ ਠਾਕੇ ਤੇ ਉਦੋਂ ਆਸ ਹੈ ਕਿ ਹੀ ਵੀ ਟੱਟ ਗਿਆ ਤੇ ਬਣੇਗਾ ਦੁਬਾਰਾ ਮੀਆਂ ਦੇ ਵਿੱਚ ਟੱਟ ਗਿਆ ਹੈਗਾ ਤੇ ਸਾਨੂੰ ਕੋਈ ਆਸ ਨਹੀਂ ਸੀ ਕਿ ਸਾਡਾ ਬਣੂਗਾ ਯਾਰ ਕਿ ਕਿੱਦਾਂ ਲੱਗਦਾ ਬਈ ਅੱਜ ਸਾਨੂੰ ਬਹੁਤ ਸੋਹਣਾ ਲੱਗਦਾ ਪਿਆ ਹੈ ਬਹੁਤ ਸਾਨੂੰ ਖੁਸ਼ੀ ਆ ਐਂ ਧੰਨਵਾਦ ਹੈ ਆਏ ਆਪਣੇ ਤੁਹਾਨੂੰ ਉਹਨਾਂ ਦੇ ਵੀਰਾਂ ਦੇ ਬੱਚਿਆਂ ਦੇ ਅਹੀਂ ਧੰਨਵਾਦ ਹੈ ਬਾਬਾ ਜੀ ਇਹਨਾਂ ਨੂੰ ਤਰੱਕੀਆਂ ਬਹੁਤ ਬਹੁਤ ਤਰੱਕੀਆਂ ਦਵੇ ਬਾਬਾ ਜੀ ਇਹਨਾਂ ਦੀ ਤੰਦਰੁਸਤੀ ਦਵੇ ਇਹਨਾਂ ਦੀ ਕਿੰਦਾ ਪੈਨਸ਼ਨ ਦੇ ਸਿਰ ਤੇ ਤੁਸੀਂ ਆ ਗਏ ਹਾਂਜੀ ਪੈਨਸ਼ਨ ਦੇ ਸਿਰ ਤੇ ਕਿਤੇ ਮਕਾਨ ਡਿੱ ਗਿਆ ਫਿਰ ਕੀ ਮੰਨ ਚਿਆ ਹੈ ਵੀ ਇਹ ਤੇ ਬੰਨੇ ਮੰਨ ਚ ਮੈਂ ਰਾਤ ਨਚੌਂਦੀ ਨਹੀਂ ਰਾਤ ਨੀਂਦ ਨਹੀਂ ਆਉਂਦੀ ਜਦੋਂ ਕਿਤੇ ਮੈਂ ਡਿੱਗਦੇ ਹੀ ਕਿਤੇ ਮੈਂ ਨਾਲ ਹੀ ਉੱਠ ਕੇ ਬਹਿ ਜਾਨੀ ਹਾਂ 3 ਮੇਰੀਆਂ ਆਈਆਂ ਸੀ 3 ਆਂਦੀਆਂ ਸੀ ਵੀ ਵੀ ਮੰਮੀ ਤੂੰ ਬਿਮਾਰ ਹੋਣਾ ਕੋਈ ਨਹੀਂ ਬਣ ਜਾਣਗੇ ਇਹਨੂੰ ਇੰਨਾ ਹੁਸਨ ਮੇਰੇ ਘਟੀਆਂ ਮੈਨੂੰ ਦਿੰਦੀਆਂ ਆਂ ਜਦੋਂ ਬਾਲੇ ਦੇਖਦੀ ਸੀ ਜਾਂ ਸੱਤਾਂ ਦੇਖਦੀਆਂ ਸੀ ਜਾਂ ਕੰਧਾਂ ਦੇਖਦੀਆਂ ਸੀ ਤੇ ਮੈਂ ਰਾਤ ਰੁੱਟ ਕੇ ਬਹਿ ਜਾਂਦੀ ਸਾਰੀ ਸਾਰੀ ਰਾਤ ਬੈਠੀ ਰਹਿੰਦੀ ਤੇ ਲੋ ਡਿੱਗੇ ਉਦੋਂ ਕਿੱਥੇ ਸੀ ਤੂੰ ਉਹਨਾਂ ਜਦੋਂ ਕੰਧਾਂ ਪਾਟ ਗਿਆ ਤੇ ਫਿਰ ਇਹ ਸਮਾਨ ਇੱਧਰ ਰੱਖ ਲਿਆ ਉਦੋਂ ਫਟਾਫਟ ਸਮਾਨ ਹੈ ਇੱਧਰ ਝੁੱਕ ਕੇ ਤੇ ਇੱਧਰ ਰੱਖ ਲਿਆ ਅੱਜ ਕਿੰਨੀ ਕੀ ਖੁਸ਼ੀ ਹੈ ਅੱਜ ਬਹੁਤ ਖੁਸ਼ੀ ਹੈ ਮੇਰੇ ਖੁਸ਼ੀ ਦੇ ਤਰੂਰ ਬਹੁਤ ਜ਼ਿਆਦੀ ਖੁਸ਼ੀ ਹੈ ਉਹ ਤਾਂ ਗਮੀ ਦੇ ਸੀ ਬੀਤ ਮਕਾਨ ਢੱਟ ਗਿਆ ਤੇ ਹੁਣ ਖੁਸ਼ੀ ਦੇ ਆ ਵੀ ਚਲੋ ਮੇਰਾ ਕੋਈ ਸਹਾਰਾ ਬਣਿਆ ਤਾਂ ਦਾ ਸਹਾਰਾ ਮੇਰਾ ਬਣਿਆ ਚਲੋ ਮਹਾਰਾਜ ਨੇ ਆਪ ਸਹਾਈ ਹੋਇਆ ਇਹਨਾਂ ਦੇ ਹਿਰਦਿਆਂ ਦੇ ਵਿੱਚ ਚਲੋ ਦਿਲਾਂ ਦੇ ਵਿੱਚ ਬਸਿਆ ਪਰਮਾਤਮਾ ਤੇ ਮੇਰੇ ਇਹਨਾਂ ਬੱਚਿਆਂ ਨੇ ਮੇਰੀ ਜਿਤਲ ਮਦਦ ਕੀਤੀ ਹੈ ਚਲੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਕਰਦੀ ਲੱਖ ਲੱਖ ਸ਼ੁਕਰ ਹੈ ਨਾ ਲੱਗਦਾ ਪੰਜਾਬ ਜੋ ਸਾਡੇ ਹਾਲ ਵੀ ਪੰਜਾਬੀ ਜਿਹੜੇ ਹਾਂਜੀ ਹਾਂਗੇ ਹੈਗੇ ਅਸੀਂ ਹੈਗੇ ਬਾਪੂ ਜੀ ਹੰਢੀ ਗਿਆ ਤਾਂ ਇਹਨਾਂ ਦਾ ਚੂਲਾ ਟੁੱਟ ਗਿਆ ਹੈ ਜਾਂੜੇ ਨਰੇਗਾ ਦੇ ਕੰਮ ਤੇ ਤੇ ਸਾਈਕਲ ਤੋਂ ਡਿੱਗ ਗਏ ਹੀ ਤੇ ਇਹਨਾਂ ਉੱਥੇ ਚੌਕ ਦੀ ਵਿੱਚ ਡਿੱਗ ਪਏ ਹੀ ਤੇ ਉੱਥੇ ਇਹਨਾਂ ਦਾ ਚੂਲਾ ਟੁੱਟ ਗਿਆ ਹੈ ਇਹ ਦੋਰੀ ਵਾਰ ਪ੍ਰੇਸ਼ਨ ਕਰਵਾਇਆ ਫਿਰ ਵੀ ਨਹੀਂ ਸੱਟ ਬੈਠਾ ਸਿਕਤਰ ਸਿੰਘ ਜੀ ਕੋਟ ਕਰਮਚਾਰੀ ਇਹ ਮੀਆਂ ਦੇ ਵਿੱਚ ਡਿੱਗ ਪਿਆ ਸੀ ਇਹਨਾਂ ਦਾ ਦੋ ਵਾਰ ਜਿਹੜਾ ਕੋਣ ਕੋਣ ਹੈ ਇਹ ਦੇਖ ਦੋ ਇਆਂ ਮੀਆਂ ਬਿੱਦੀ ਦੋਵੇਂ ਮੇਰੇ ਦੋ ਜੀ ਗੇ ਜਾ ਰਹਾ ਹੈ ਇਹ ਬਾਹਰ ਨਹੀਂ ਤਾਂ ਪਾਸ ਸਾਡਾ ਹੁੰਦਾ ਤੇ ਮੈਂ ਇਹਨਾਂ ਨੂੰ ਥੋੜਾ ਜਾਂ ਜਾਣ-ਪਛਾਣ ਹੀ ਲਈ ਜਨਤ ਫਿਰ ਮੈਂ ਇਹਨਾਂ ਨੂੰ ਰਿਕਵੈਸਟ ਕੀਤੀ ਸੀ ਕਿ ਮੇਰੇ ਕੋਲ ਜਾਇਆ ਤੇ ਜਾਂਦਾ ਨਹੀਂਗਾ ਕਿਤੇ ਵੀ ਨਹੀਂ ਮੈਂ ਜਾਂਦਾ ਸਿਰਫ ਮੈਂ ਰਿਕਵੈਸਟ ਫੋਨ ਤੇ ਕੀਤੀ ਸੀ ਤੇ ਫਿਰ ਇਹਨਾਂ ਨੇ ਮੇਰੀ ਰਿਕਵੈਸਟ ਸੁਣੀ ਫਿਰ ਆਏ ਕਦੇ ਇਹਨਾਂ ਨੇ ਇਹ ਸਾਰਾ ਵੇਖ ਕੇ ਫਿਰ ਤੁਹਾਨੂੰ ਥੋੜੀ ਜੀ ਹਿੰਮਤ ਕਰਨੀ ਸ਼ੁਰੂ। ਪਤਾ ਲੱਗਦਾ ਇਹਨਾਂ ਮਕਾਨ ਤਾਂ ਸਹੀ ਉਹ ਬੰਦ ਦਾ। ਹਾਂਜੀ ਮੈਨੂੰ ਬਹੁਤ ਵਧੀਆ ਲੱਗ ਰਿਹਾ। ਨਾ ਚਰ ਕੇ ਸਾਰੇ ਦਾ ਬੜੀ ਖੁਸ਼ੀ ਹੁੰਦੀ ਹੈ। ਹਾਂਜੀ। ਆਸ ਹੈ ਇਹਨਾਂ ਨੂੰ ਬਣ ਜਾਏ ਮੁੱਤ ਤੁਹਾਡੇ ਕੋਲ। ਨਹੀਂ ਸਾਨੂੰ ਆਸ ਕੋਈ ਨਹੀਂ ਹੈਗੀ। ਸਾਨੂੰ ਕੋਈ ਆਸ ਨਹੀਂ ਕਿ ਬਣੂਗਾ ਕਿ ਨਹੀਂ ਵੀ ਬਣੂਗਾ ਇਹ ਏਦਾਂ ਹੀ ਰਹਿਣਾ ਮੈਂ ਖੁੱਲਾ ਹੀ ਰਹਿਣਾ ਕੰਮ। ਪਰ ਮੇਰੀ ਇਹਨਾਂ ਵੀਰਾਂ ਨੇ ਮਤ ਕਰਕੇ ਬਹੁਤ ਵਧੀਆ ਆ ਮੈਨੂੰ ਤੇ ਹਰ ਵੇਲੇ ਚੜਦੀ ਕਲਾ ਮੈਂ ਕੋਈ ਵੀ ਨਹੀਂ ਹੀ ਕਰਦੇ ਰੋਟੀ ਪਾਣੀ ਰੋਟੀ ਪਾਣੀ ਹਾਨੂੰ ਸਿਰ ਜਿਹੜੀ ਵੱਡੇ ਪਾਪਾ ਨੇ ਛਣੋਦੀ ਆ ਸਾਡਾ ਉੱਤੇ ਹੀ ਗੁਜ਼ਾਰਾ ਬਰਨਾ ਨਹੀਂ ਬਰਨਾ ਜੇ ਹੋਵੇ ਹੈਗੇ ਆ ਬਹੁਤ ਆ ਕਰਦੇ ਨੇ ਮਤ ਜਿਹੜੀ ਗਰੀਬ ਜਿਹੜੇ ਮਾੜੇ ਵੀ ਮਾੜੇ ਤੋਂ ਮਾੜੇ ਦੀ ਵੀ ਸਹਾਇਤਾ ਕਰਦੇ ਨੇ ਹੈਗੇ ਆ ਬਹੁਤ ਭਾਜੀ ਤੁਹਾਡੀ ਸੰਸਥਾ ਦਾ ਨਾਮ ਕੀ ਹੈ ਤੇ ਇੱਥੋਂ ਤੱਕ ਕਿਸ ਤਰ੍ਹਾਂ ਪਹੁੰਚ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਸਾਡੀ ਸੰਸਥਾ ਬਟਾਲੇ ਤੋਂ ਆ ਕੁਦਰਤ ਕੇ ਸਬੰਦੇ ਸੇਵਾ ਸੁਸਾਇਟੀ ਸੋ ਸਾਰੇ ਵੀਰ ਭਰਾ ਅਸੀਂ ਇੱਕ ਛੋਟੇ ਜਿਹੇ ਉਪਰਾਲੇ ਤੋਂ ਚਾਲੂ ਕੀਤਾ ਸੀ ਤੇ ਤੁਸੀਂ ਦੇਖ ਰਹੇ ਜੀ ਜਦੋਂ ਕੋਈ ਵੀ ਵਿਪਤਾ ਪੈਂਦੀ ਹੈ ਤੇ ਜਦੋਂ ਹੜ੍ਹਾਂ ਦੇ ਦੌਰਾਨ ਦੇਖਿਆ ਗਿਆ ਵੀ ਪੰਜਾਬ ਦੇ ਜਿਹੜੇ ਗਰਦਾਸਪੁਰ ਔਰ ਅਮਰਸਾ ਦੇ ਜਿਹੜੇ ਜ਼ਿਲ੍ਹੇ ਨੇ ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਪਰਿਵਾਰਾਂ ਦਾ ਨੁਕਸਾਨ ਹੋਇਆ ਸੋ ਸਾਡੀ ਸੋਸਾਇਟੀ ਵੱਲੋਂ ਉੱਥੇ ਜਾ ਕੇ ਹਰ ਪੀੜਤਾਂ ਲਈ ਰਸਤਾ ਲੈ ਕੇ ਜਾਇਆ ਗਿਆਆਂ ਹੋਰ ਵੀ ਜੋ-ਜੋ ਜ਼ਰੂਰਤਾਂ ਸਮਾਨ ਹੀ ਲਿਜਾਇਆ ਗਿਆ ਉਸ ਤੋਂ ਬਾਅਦ ਵੈਟਰਨਰੀ ਡਾਕਟਰਾਂ ਦੀ ਸਪੈਸ਼ਲਟੀ ਟੀਮਾਂ ਬਣਾ ਕੇ ਸਰਕਾਰ ਦੇ ਸਹਿਯੋਗ ਦੇ ਨਾਲ ਜਿੱਥੇ-ਜਿੱਥੇ ਡਿਊਟੀਆਂ ਲੱਗੀਆਂ ਉੱਥੇ ਚੈੱਕਅਪ ਕੀਤਾ ਗਿਆ ਔਰ ਉਸ ਤਰ੍ਹਾਂ ਦੇਖਿਆ ਗਿਆ ਵੀ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰ-ਬਾਰ ਟੁੱਟੇ ਹੋਏ ਨੇ ਔਰ ਅਸੀਂ ਸਾਡਾ ਕੱਲਿਆਂ ਦਾ ਇੰਨਾ ਉਪਰਾਲਾ ਇਨੀ ਸਮਰੱਥਾ ਨਹੀਂ ਆ ਗਈ ਵੀ ਅਸੀਂ ਜਿੰਨੇ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਉਹ ਘਰ ਬਣਾ ਸਕੀਏ ਸੋ ਅਸੀਂ ਵੀਰ ਭਰਾਵਾ ਔਰ ਸੋਸ਼ਲ ਮੀਡੀਆ ਪਲੇਟਫਾਰਮ ਦਾਈ ਆਪਣੇ ਵਕ ਵਕ ਸੱਜਣਾਂ ਦਾ ਜਿਹੜਾ ਸਹਿਯੋਗ ਮੰਗਿਆ ਔਰ ਇਸ ਤੋਂ ਇਲਾਵਾ ਇਹ ਇਹ ਨਾਲ ਸਖਤਰ ਸਿੰਘ ਜੀ ਦਾ ਤੇ ਘਰ ਹੈ ਗਿਆ ਹੈਗਾ ਇਸ ਤੋਂ ਇਲਾਵਾ ਹਰ ਦੋ ਝੰਡੇ ਹੋਰ ਵੀ ਇੱਕ ਦੋ ਪਿੰਡ ਨੇ ਜਿੱਚ ਡਿਮਾਂਡ ਸਾਡੇ ਕੋ ਪਹੁੰਚੀ ਹੈ ਵੀ ਘਰ ਬਹੁਤ ਜ਼ਿਆਦਾ ਖਰਾਬ ਹੋਈ ਹੋਏ ਨੇ ਕਿਸ ਤਰ੍ਹਾਂ ਕੀਤੀ ਗਈ ਇਹ ਸਾਡੇ ਵੀਰ ਜੀ ਨੇ ਇਥੋਂ ਧਰਮਕੋੜ ਤੋਂ ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇਤਰਾ ਘਰ ਘਰ ਵਿੱਚ ਕਹਾ ਹੈਗਾ ਉਹਨਾਂ ਨੂੰ ਕਿਹਾ ਵੀ ਵੀਡੀਓ ਬਣਾ ਕੇ ਲਿਓ ਉਹਨਾਂ ਨੇ ਸਾਨੂੰ ਵੀਡੀਓ ਸੈਂਡ ਕੀਤੀ ਤੇ ਇਹਨਾਂ ਅੱਗੋਂ ਵੀ ਜਿਹੜਾ ਜਿਹੜਾ ਮਹੀਨਾਵਾਰੀ ਰਾਸ਼ਨ ਜਿਹੜਾ ਉਹ ਡਿਲੀਵਰ ਕੀਤਾ ਜਾਂਦਾ ਸੰਸਥਾ ਵੱਲੋਂ ਤੇ ਇਹਨਾਂ ਨੂੰ ਪਹਿਲਾਂ ਰਾਸ਼ਨ ਦੀ ਸੇਵਾ ਜਿਹੜੀ ਚਾਲੂ ਕੀਤੀ ਗਈ ਉਸ ਤੋਂ ਬਾਅਦ ਦੇਖਿਆ ਵੀ ਘਰ ਦੀ ਜਿਹੜੀ ਉਹ ਹਾਲਤ ਬਹੁਤ ਖਰਾਬ ਹੈ ਤੇ ਉਹ ਫਿਰ ਸਾਰਿਆਂ ਦੇ ਸਹਿਯੋਗ ਨਾਲ ਸਲਾਹ ਕੀਤੀ ਗਈ ਵੀ ਇਹਨਾਂ ਦਾ ਘਰ ਜਿਹੜਾ ਬਣਾਇਆ ਜਾਏ ਸੋ ਵਕ ਵਕ ਜਦੋਂ ਅਸੀਂ ਰਿਕਵੈਸਟ ਕੀਤੀ ਤੇ ਕੋਈ ਸਦਾਨੀ ਸੱਜਣਾ ਨੇ ਨਾਲ ਸਹਿਯੋਗ ਪ ਤੇ ਰਲ ਕੇ ਜਿਹੜਾ ਇਹ ਘਰ ਦੇ ਸਾਰੀ ਅੱਜ ਜਿਹੜੀ ਚਾਲੂ ਕਰਵਾਈ ਗਈ ਏ ਸੋ ਇਹ ਜਿਹੜਾ ਕਰਨ ਵਾਲਾ ਸੇਵਾ ਕਰਾਉਣ ਵਾਲਾ ਜਿਹੜਾ ਓਕਾਲਪੁਰਖ ਵਾਹਿਗੁਰੂ ਇਹ ਅਸੀਂ ਤੇ ਇੱਕ ਜਰੀਆ ਵਾਂ ਵੀ ਸਾਰੇ ਸਾਡੇ ਕੋਲ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਸਹਿਯੋਗ ਨਹੀਂਗਾ ਵੀ ਅਸੀਂ ਇੰਨਾ ਘਰ ਬਣਾ ਸਕੀਏ ਤੇ ਸਾਰੇ ਵੀਰ ਭਰਾ ਨਾਲ ਲੱਗਦੇ ਜਾਂਦੇ ਨੇ ਕਿਤੋਂ ਕਿਹੇ ਕੋ ਸਹਿਯੋਗ ਆ ਜਾਂਦਾ ਕਿਸੇ ਦਾ ਸਹਿਯੋਗ ਆ ਜਾਂਦਾ ਜਿਸ ਨਾਲ ਅਸੀਂ ਸਾਰੇ ਰਲ ਕੇ ਜਿਹੜਾ ਇਹੋ ਜੇ ਕਾਰਜ ਕਰ ਸਕਦੇ ਹਾਂ ਸਰ ਇੱਕ ਬੜੀ ਉਮੀਦ ਸੀ ਉਹਨਾਂ ਨੂੰ ਪਰ ਉਹ ਉਮੀਦ ਜਿਹੜੀ ਜੱਗ ਲਈ ਆ ਵੀ ਤਾਂ ਇਹ ਆਣ ਕੇ ਉਹਨਾਂ ਦੀ ਬਾਹ ਫੜ ਲਈ ਆ ਇਹੇ ਕਾਲਪੁਰਖ ਸੱਚੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂ ਵੀ ਉਹਨੇ ਡੋ ਕੋ ਸੇਵਾ ਲਈਏ ਤਨ ਪਹਿਲਾਂ ਦੱਸਿਆ ਵੀ ਅਸੀਂ ਇਹਨੇ ਜੋਗੀ ਨਹੀਂਗੇ ਅਸੀਂ ਤੇ ਇੱਕ ਆਵਾਜ਼ ਬੁਲੰਦ ਕੀਤੀ ਵੀ ਆਪਣੇ ਭਰਾਵਾਂ ਨੂੰ ਕੀਤਾ ਤੇ ਜਿਹੜੀ ਇਹਨਾਂ ਦੇ ਰੱਬੋ ਹੀ ਜਿਹੜੇ ਮਗਰੋਂ ਕਰਮ ਨੇ ਜਿਹੜੇ ਇਹਨਾਂ ਦੇ ਜਾਗੇ ਨੇ ਸੋ ਅਸੀਂ ਤਾਂ ਅਰਦਾਸ ਬੇਨਤੀ ਕਰ ਸਕਦੇ ਆ ਅਸੀਂ ਤਨ ਪਹਿਲਾਂ ਦੱਸਿਆ ਵੀ ਅਸੀਂ ਇਹਨੇ ਜੋਗੀ ਨਹੀਂ ਹੈਗੇ ਇਹਨੇ ਸਮਰੱਥ ਨਹੀਂ ਹੈਗੇ ਇਹ ਤੇ ਜਦੋਂ ਸਹਿਯੋਗ ਮਿਲਦਾ ਸੰਗਤਾਂ ਦਾ ਸਹਿਯੋਗ ਮਿਲਦਾ ਤੇ ਅਸੀਂ ਜਿਹੜੇ ਕੰਮ ਕਰ ਸਕਦੇ ਆ ਜਿੰਨੇ ਵੀ ਕਰ ਸਕਦੇ ਆ ਕਿੰਨਾ ਕੀ ਸੱਚ ਆ ਰਿਹਾ ਜਿੰਨਾ ਵੀ ਖਰਚਾ ਆਏਗਾ ਕੋਈ 3 ਲੱਖ ਦੇ ਕਰੀਬ ਤੇ ਬਜਟ ਬਣਿਆ ਹੈਗਾ ਬਾਕੀ ਦੇਖੋ ਜੋ ਬਣੇਗਾ ਕੀ ਕੀ ਬਣਾ ਕੇ ਦੇਣ ਲੱਗੇ ਇਹਨਾਂ ਨੇ ਇਹ ਸਾਰੇ ਜਿਨ੍ਹਾਂ ਦੇ ਇਹਨਾਂ ਦੇ ਦੋ ਕਮਰੇ ਹੈਗੇ ਤੇ ਦੋ ਤਿੰਨ ਕਰੇ ਦੇ ਵਿੱਚ ਇੱਕ ਬਰਾਂਡਾ ਵਾ ਨਾਲ ਸੋ ਸਾਰਾ ਵੀ ਜਿਹੜਾ ਅਰੇਂਜਮੈਂਟ ਕਰਕੇ ਦਿੱਤਾ ਜਾਏਗਾ ਜੋ ਵੀ ਤਿਆਰੀ ਫੁੱਲ ਫਿਨਿਸ਼ ਕਰਕੇ ਦਿੱਤਾ ਜਾਏਗਾ ਇਹ ਪਹਿਲਾਂ ਹੀ ਪੱਕਾ ਸੀ ਕਿ ਪਹਿਲਾਂ ਕੱਚਾ ਸੀ ਕੱਚਾ ਸੀ ਬਿਲਕੁਲ ਲੱਕੜ ਦੀ ਜਿਹੜੀ ਛਿਤੀਰੀ ਪਈ ਹੋਈ ਸੀ ਤੇ ਬੈਕ ਸਾਈਡ ਦੀ ਸਾਰੀ ਕੰਧ ਜਿਹੜੀ ਉਹ ਡਿੱਗ ਪਈ ਸੀ ਤੇ ਉਹਦੇ ਕਰਕੇ ਇੰਨਾ ਖਤਰਾ ਸੀ ਵੀ ਜ਼ਿਆਦਾ ਖਤਰਾ ਸੀ ਵੀ ਕੋਈ ਡਿੱਗ ਕੇ ਜ਼ਿਆਦਾ ਵੱਡਾ ਹਾਦਸਾ ਨ ਹੋ ਜਾਏ